ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਅਸਲਾਮ ਅਲੈਕੁਮ, ਬੋਂਜੂਰ, ਹੈਲੋ, ਗੁੱਡ ਈਵਨਿੰਗ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਪ੍ਰਿੰਸੀਪਲ ਸਾਹਿਬ ਵਾਸਤੇ ਖੁੱਲ੍ਹ ਕੇ ਜ਼ਰਾ ਤਾੜੀਆਂ ਵਜਾ ਦਿਓ ਵੀ ਜਿਸ ਤਰ੍ਹਾਂ ਉਹਨਾਂ ਨੇ, thank you, ਕਿ Canada Day ਆਪਾਂ ਸੈਲੀਬ੍ਰੇਟ ਕਰ ਰਹੇ ਹਾਂ ਤੇ ਜਿੱਦਾਂ ਉਹਨਾਂ ਨੇ ਹਿਸਟਰੀ ਕੈਨੇਡਾ ਦੀ ਸਾਨੂੰ ਦੱਸੀ, I think this is very important and thank you so much, Principal Sahib. I'm truly touched with that, ਕਿਉਂਕਿ ਆਪਾਂ ਨੂੰ ਹਿਸਟਰੀ ਜਾਣਨਾ ਬੜਾ ਜ਼ਰੂਰੀ ਹੈ। ਜਿੱਦਾਂ ਆਪਾਂ ਮੁੱਦੇ ਦੇ ਸੋਲੂਸ਼ਨ ਲੱਭਣੇ ਆ ਨਾ, ਉਹਦੇ ਵਾਸਤੇ ਜਿਵੇਂ ਕਿਸੇ ਬਿਮਾਰੀ ਦੀ, ਤਕਲੀਫ ਦੀ ਇਲਾਜ ਕਰਨਾ ਤੇ ਉਹਦੀ ਜੜ੍ਹ ਨੂੰ ਪਹਿਲਾਂ ਫੜਨਾ ਬਹੁਤ ਜ਼ਰੂਰੀ ਹੁੰਦਾ। So you have given us that information ਕਿ ਇਹ ਮੁਲਕ ਕੈਨੇਡਾ ਬਣਿਆ ਕਿੱਦਾਂ। ਇਹ ਜਿਵੇਂ ਆਪਾਂ ਕਹਿੰਦੇ ਆ ਕਿ ਇਹ this is a symbol of unity. ਚਾਰ ਭਰਾ ਇਕੱਠੇ ਹੋਏ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਰੀਅਲਾਈਜ਼ ਕੀਤਾ ਕਿ ਆਪਾਂ ਇਕੱਠਿਆਂ ਹੋ ਕੇ ਜ਼ਿਆਦਾ ਸਟਰੋਂਗਰ ਆ, ਆਪਾਂ ਜ਼ਿਆਦਾ ਬੈਟਰ ਤਰੀਕੇ ਨਾਲ ਆਪਣੀ ਲੋਕਾਂ ਦੀ ਲਾਈਫ ਦੇ ਵਿੱਚ ਚੇਂਜ ਲਿਆ ਸਕਨੇ ਆ। ਤੇ ਉਹਨਾਂ ਨੇ ਕਨਫੈਡਰੇਸ਼ਨ ਬਣਾਈ, ਫਿਰ ਹੋਰ ਭਰਾ ਵੀ ਮਿਲਣ ਲੱਗ ਪਏ ਨਾਲ, ਤੇ ਹੋਰ ਸਟਰੈਂਥਨ ਹੁੰਦਾ ਰਹਿ ਗਿਆ। ਪਰ ਉਹਨਾਂ ਨੇ ਜਦੋਂ ਫੈਡਰੇਸ਼ਨ ਬਣਾਈ, ਉਹਨਾਂ ਨੇ ਰੂਲ ਰੱਖ ਦਿੱਤੇ, ਔਰ ਜਿਹੜੇ 150 ਸਾਲ ਤੋਂ ਜ਼ਿਆਦਾ ਹੋ ਗਿਆ ਕਿ ਜਿਹੜੇ ਫਾਊਂਡੇਸ਼ਨ, ਜਿਹੜਾ ਰੂਲ ਬਣਾ ਦਿੱਤਾ, ਕਾਂਸਟੀਟਿਊਸ਼ਨ ਬਣਾ ਦਿੱਤਾ ਕਿ ਤੁਹਾਡੀ ਰਿਸਪੌਂਸਿਬਿਲਿਟੀ ਇਹ ਹੈ, ਮੇਰੀ ਰਿਸਪੌਂਸਿਬਿਲਿਟੀ ਇਹ ਹੈ, ਇਹ ਫੈਡਰਲ ਗਵਰਨਮੈਂਟ ਹੈ, ਇਹਦੀ ਰਿਸਪੌਂਸਿਬਿਲਿਟੀ ਇਹ ਹੈ ਕਿ ਉਹਨੂੰ ਬਾਰਡਰ ਸਿਕਿਉਰ ਕਰਨੇ ਹੈ, ਉਹਦੇ ਟਰਾਂਸਪੋਰਟੇਸ਼ਨ ਕਰਨੀ ਹੈ, ਉਹਦੀ ਇਮੀਗ੍ਰੇਸ਼ਨ ਹੈ, ਉਹਦੇ ਕੈਨੇਡਾ ਸਰਵਿਸ ਕੈਨੇਡਾ ਹੈ, ਪਾਸਪੋਰਟ ਹੈ। ਮਸਲਨ ਉਹ ਜਿਹੜੀਆਂ ਚੀਜ਼ਾਂ ਨੇ, ਉਹ ਟ੍ਰੇਡ, ਇੰਟਰਨੈਸ਼ਨਲ ਟ੍ਰੇਡ ਹੈ, ਉਹ ਫੈਡਰਲ ਦੀ ਰਿਸਪੌਂਸਿਬਿਲਿਟੀ ਕਰ ਦਿੱਤੀ। ਐਜੂਕੇਸ਼ਨ ਹੈ, ਹੈਲਥ ਸੇਫਟੀ ਹੈ, ਉਹ ਦੇ ਤੀ ਪ੍ਰੋਵਿੰਸਸ ਨੂੰ ਕਿ ਇਹ ਸਾਡੀ, ਉਹਨਾਂ ਨੇ ਕਿਹਾ ਇਹ ਸਾਡੀ ਜ਼ਿੰਮੇਵਾਰੀ ਹੋ। ਹੈਲਥ ਤੁਹਾਡਾ ਕੰਮ ਹੈ ਕਿ ਤੁਸੀਂ ਸਾਨੂੰ ਪੈਸੇ ਦਿਓ, ਅੱਗੇ ਅਸੀਂ ਕਿਸ ਤਰ੍ਹਾਂ ਉਹਨਾਂ ਨੂੰ ਮੈਨੇਜ ਕਰਨਾ ਹੈ, ਉਹਦੇ ਤੁਸੀਂ ਇੰਟਰਫੇਰੈਂਸ ਨਹੀਂ ਕਰਨੀ। ਫਿਰ ਪ੍ਰੋਵਿੰਸਸ ਨੇ ਅੱਗੇ ਮਿਊਨਿਸਪਲ ਐਕਟ ਬਣਾ ਦਿੱਤੇ। ਹੁਣ ਜਿੱਦਾਂ ਇਹ ਪਾਰਕ 'ਚ ਆਪਾਂ ਬੈਠੇ ਆਂ, ਇਹ ਸਿਟੀ ਦੇ ਵਿੱਚ ਪਾਰਕ ਹੈ। ਮੈਂ ਹੁਣ ਕੈਨੇਡਾ ਦਾ ਮੈਂਬਰ ਪਾਰਲੀਮੈਂਟ ਹਾਂ, ਫੈਡਰਲ ਮਿਨਿਸਟਰ ਹਾਂ, ਮੈਂ ਇਹਦੇ ਵਿੱਚ ਕੋਈ ਚੇਂਜਸ ਨਹੀਂ ਕਰ ਸਕਦਾ। ਇਹ ਓਨਲੀ ਸਿਟੀ ਕਰ ਸਕਦੀ ਹੈ, ਕਿਉਂਕਿ ਕਾਂਸਟੀਟਿਊਸ਼ਨ ਦੇ ਵਿੱਚ ਇਹ ਉਹਨਾਂ ਦਾ ਰਾਈਟ ਹੈ। ਮੈਂ ਉਹਨਾਂ ਨੂੰ ਰਿਕੁਐਸਟ ਕਰ ਸਕਣਾ, ਪਰ ਮੈਂ ਇਹਦੇ ਵਿੱਚ ਕੋਈ ਇੰਟਰਫੇਰੈਂਸ ਨਹੀਂ ਕਰ ਸਕਦਾ, ਨਾ ਹੀ ਉਹਨਾਂ ਦੇ ਕਿਸੇ EMPLOYEE ਨੂੰ ਮੈਂ ਆ ਕੇ। ਇਹ ਬੜੀ ਸਿੰਪਲ ਲੈਂਗੁਏਜ ਹੈ, ਤੁਹਾਨੂੰ ਮੈਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਜਿਹੜਾ ਮੁੱਦਾ ਇਹ ਚੁੱਕਿਆ ਸੇਫਟੀ ਦਾ, ਮੈਂ ਵੀ ਇੱਥੇ ਰਹਿਣਾ, ਮੇਰੇ ਵੀ ਤਿੰਨ ਬੱਚੇ ਨੇ, ਮੈਂ ਵੀ ਘਰੋਂ ਨਿਕਲਣਾ, ਮੈਨੂੰ ਵੀ ਫੀਅਰ ਹੁੰਦਾ।
ਪਰ ਆਪਾਂ ਨੂੰ ਇਹ ਮੇਰੀ ਨਜ਼ਰ ਵਿੱਚ this is not a political issue. ਇਹ ਐਸੈਂਸ਼ੀਅਲ ਹੈ, ਐਵਰੀ ਕੈਨੇਡੀਅਨ, ਐਵਰੀ ਰੈਜ਼ੀਡੈਂਟ ਦਾ ਰਾਈਟ ਹੈ to be live without fear and safely in their communities, ਕਿ ਜਦੋਂ ਤੁਸੀਂ ਬਾਹਰ ਜਾਂਦੇ ਹੋ, ਤੁਹਾਨੂੰ ਇਹ ਫਿਕਰ ਨਾ ਹੋਵੇ ਕਿ ਘਰ 'ਚ ਕੀ ਹੁੰਦਾ। ਪਰ ਆਪਾਂ ਨੂੰ ਇਹ ਦੇਖਣਾ ਚਾਹੀਦਾ ਕਿ ਪਿਛਲੇ 3 ਸਾਲ ਤੋਂ, 4 ਸਾਲ ਤੋਂ ਬਲੇਮ ਗੇਮ ਚੱਲ ਰਹੀ ਹੈ। If we don't call out, ਸਿਰਫ ਰਿਸਪੌਂਸਿਬਿਲਿਟੀ ਇਹ ਪਾ ਦਈਏ ਕਿ ਹਾਂਜੀ, ਉਹ ਬੇਲ ਹੋ ਰਹੀ ਹੈ, 54% ਤੇ ਲੋਕਾਂ ਦੀ ਉਹ ਟ੍ਰਾਇਲ ਵਿੱਚ ਜਾਂਦੇ ਨਹੀਂ, ਉਹਨਾਂ ਦੀ ਬੇਲ ਕਿੱਦਾਂ ਹੋ ਰਹੀ ਹੈ? ਆਪਾਂ ਨੂੰ ਦੇਖਣਾ ਪੈਣਾ ਹੈ ਕਿ ਜਿਹੜੇ ਬੰਦੇ ਸਿਰਫ ਚੁੱਕ ਕੇ ਫੈਡਰਲ ਦੇ ਪਾ ਦਿੰਦੇ ਨੇ, ਉਹਨਾਂ ਨੂੰ ਪੁੱਛਣਾ ਚਾਹੀਦਾ ਹੈ, ਕਿਸੇ ਲਾਇਰ ਤੋਂ ਪੁੱਛਣਾ ਚਾਹੀਦਾ ਹੈ ਕਿ who has the actual responsibility. Rules are there, law ਉੱਥੇ ਹੀ ਨੇ। ਲਾ ਸਾਡੇ ਸਿਟੀ ਦੇ ਵਿੱਚ ਜਿੱਦਾਂ ਪਹਿਲਾਂ ਕਿਸੇ ਦੌਰ ਦੇ ਵਿੱਚ ਤੁਸੀਂ ਦੇਖੋ ਕਿ ਜਦੋਂ ਬੇਸਮੈਂਟਾਂ ਦੇ ਵਿੱਚ ਕੋਈ ਇਲੀਗਲ ਜਿਹੜੀ ਬੇਸਮੈਂਟ ਅਪਰੂਵ ਨਹੀਂ ਸੀ ਹੁੰਦੀ ਲੀਗਲ, ਉੱਥੇ ਕੋਈ ਆ ਕੇ ਰੈਂਟ ਤੇ ਦਿੰਦਾ ਸੀ ਤੇ ਸਿਟੀ ਫੌਰਨ ਐਕਸ਼ਨ ਲੈਂਦੀ ਸੀ, ਉਹਨੂੰ ਲੀਗਲ ਕਰਾਉਂਦੇ ਸਨ, ਉਹਨੂੰ ਨੋਟਿਸ ਦਿੰਦੇ ਸਨ, ਕਿਉਂਕਿ ਕਾਨੂੰਨ ਉੱਥੇ ਹੈ ਵੇ। ਸਿਮਿਲਰਲੀ ਜਿਹੜਾ ਬੇਲ ਦਾ ਵੀ ਕਾਨੂੰਨ ਹੈ ਵੇ ਉੱਥੇ, ਰਿਪੀਟ ਅਫੈਂਡਰ ਦਾ ਵੀ ਕਾਨੂੰਨ ਹੈ ਵੇ, ਪਰ ਜੇ ਉਹ ਇੰਪਲੀਮੈਂਟ ਹੀ ਨਹੀਂ ਹੋਏਗਾ ਤੇ ਜਿੰਨੇ ਮਰਜ਼ੀ ਕਾਨੂੰਨ ਬਣਾਈ ਜਾਓ ਤੁਸੀਂ। ਅੱਛਾ, ਇੰਪਲੀਮੈਂਟ ਕਿਹਨੇ ਕਰਨਾ ਹੈ? ਕਿਹਦੇ ਹੱਥ 'ਚ ਹੈ? ਤੁਹਾਡੇ ਐਸ ਵੇਲੇ ਜਿਹੜੇ ਜਸਟਿਸ ਆਫ ਪੀਸਸ ਨੇ, ਜਸਟਿਸ ਆਫ ਪੀਸ ਤੇ ਪ੍ਰੋਸੀਕਿਊਟਰ ਨੇ, ਜਿਹੜਾ ਸਟਾਫ ਹੈ, ਅਮਲਾ ਹੈ ਕੋਰਟਾਂ ਦਾ, ਉਹਦੀ ਅਗਰ ਤੁਸੀਂ ਪਿਛਲੇ 2021 ਤੋਂ 23 ਤੱਕ ਇੱਕ ਡੇਟਾ ਕਲੈਕਟ ਕੀਤਾ ਇੱਕ ਇਨਵੈਸਟੀਗੇਟਿਵ ਰਿਪੋਰਟ ਦੇ ਵਿੱਚ, 54% ਕੇਸਿਸ ਪ੍ਰੋਸੀਕਿਊਸ਼ਨ ਵਿੱਚ ਜਾਂਦੇ ਨਹੀਂ, ਜਾਂ ਤਾਂ ਈਦਰ they are dismissed ਜਾਂ ਉਹਨਾਂ ਨੂੰ ਰਿਲੀਜ਼ ਹੋ ਜਾਂਦਾ। ਪਰ ਇਹ ਮੈਂ ਬਲੇਮ ਨਹੀਂ ਕਰ ਰਿਹਾ, ਮੈਂ ਕਹਿੰਦਾ ਕਿ ਸਾਡੀ ਜਿਹੜੀ ਜ਼ਿੰਮੇਵਾਰੀ ਹੈ ਫੈਡਰਲ ਦੀ, ਜਿਹੜਾ ਕ੍ਰਿਮੀਨਲ ਕੋਡ ਨੂੰ ਸਟਰੈਂਥਨ ਕਰਨਾ, ਉਹ ਰੂਬੀ ਹੋਰਾਂ ਦੀ, ਪ੍ਰਾਈਮ ਮਿਨਿਸਟਰ ਨੇ ਉਹ ਜੌਬ ਕ੍ਰੀਏਟ ਕੀਤੀ ਹੈ, she is doing it. ਲੇਕਿਨ ਇਹ ਮਸਲਾ ਉਦੋਂ ਹੱਲ ਹੋਣਾ ਕਿਉਂਕਿ ਤੁਸੀਂ ਦੇਣਾ ਵੋਟ, ਤੁਹਾਡੇ ਵੋਟਾਂ ਨਾਲ ਮੈਂ ਵੀ ਇਲੈਕਟ ਹੋਇਆ, ਰੂਬੀ ਵੀ ਇਲੈਕਟ ਹੋਈ, ਗਵਰਨਮੈਂਟ ਵੀ ਆਈ। ਇਹ ਮੈਂ ਧੰਨਵਾਦ ਕਰਨਾ ਉਹਦਾ ਕਿ ਮੈਂ ਇੱਥੇ, ਮੈਂ ਪੋਲੀਟੀਸ਼ੀਅਨ ਨਹੀਂ ਹਾਂ, I'm here to serve. ਮੇਰਾ ਹੋਰ ਕੋਈ ਉਹ ਨਹੀਂ ਹੈ ਕਿ ਜੇ ਮੈਂ ਅਗਰ ਡਿਫਰੈਂਸ ਨਹੀਂ ਕਰ ਸਕਦਾ ਤੇ ਫਿਰ ਕੋਈ ਫਾਇਦਾ ਨਹੀਂ ਕਿ ਇਸ ਮੁਲਕ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ, I want to give back. ਔਰ ਇਸ ਕਰਕੇ ਮੈਂ ਜੋ ਸੱਚ ਹੈ ਉਹ ਤੁਹਾਨੂੰ ਗੱਲ ਕਰਾਂਗਾ। I'm not playing a politics here, ਕਿਉਂਕਿ ਸਾਡੇ ਜਿਹੜੇ ਪ੍ਰੋਵਿੰਸ਼ੀਅਲ ਸਾਈਡ ਦੇ ਦੋਸਤ ਨੇ, ਉਹਨਾਂ ਨੂੰ ਇਹ ਬਹਾਨਾ ਮਿਲ ਗਿਆ ਕਿ ਜੀ ਫੈਡਰਲ ਬੇਲ ਹੋ ਜਾਂਦੀ ਹੈ। ਬਈ ਬੇਲ ਹੋ ਜਾਂਦੀ ਹੈ ਤੇ ਪੁਲਿਸ ਫੜਨਾ ਛੱਡ ਦੇਵੇ?
ਜਿਹੜੇ ਫਾਇਰਿੰਗ ਹੋ ਰਹੀ ਹੈ, ਕਿਉਂ ਨਹੀਂ ਫੜਦੇ? ਜਿਹੜੇ ਜਾ ਕੇ ਬ੍ਰੇਕ ਇਨਸ ਹੋ ਰਹੀਆਂ ਨੇ, ਕਿਉਂ ਨਹੀਂ ਫੜ ਰਹੀਆਂ? ਤੇ ਰਿਪੀਟ ਅਫੈਂਡਰ ਦੇ ਆਲਰੇਡੀ ਪਿਛਲੇ ਸਾਲ ਅਸੀਂ ਕਾਨੂੰਨ ਬਣਾਤਾ ਸੀ, ਉਹਦੀ almost next to impossible bail ਹੋਣਾ। ਲੇਕਿਨ ਉਹ ਚੂੰਕਿ ਸਿੰਪਲੀ ਆਪਾਂ ਨੂੰ ਇਹ ਕਹਿੰਦੇ ਨੇ ਕਿ ਉਹ it's a provincial matter, ਕਿਉਂਕਿ 16 ਮਿਲੀਅਨ ਡਾਲਰ ਪਿਛਲੇ ਕੰਜ਼ਰਵੇਟਿਵ ਪਾਰਟੀ ਨੇ ਉਹ ਐਡਵਰਟਾਈਜ਼ਮੈਂਟ ਤੇ ਲਾਇਆ ਫੈਡਰਲ ਦੇ, ਕਿ ਉਹ ਹਰ ਚੀਜ਼ ਜਿਹੜੀ ਹੈ ਨਾ, ਉਹ ਫੈਡਰਲ ਦੇ ਜਸਟਨ ਟਰੂਡੋ ਦੇ ਪਾਈ ਜਗ੍ਹਾ, ਕਿਉਂਕਿ ਉਹਨਾਂ ਨੂੰ ਪਾਵਰ ਚਾਹੀਦੀ ਸੀ। ਬਟ the facts ਨੂੰ ਬੈਂਡ ਕੀਤਾ ਗਿਆ। ਪਰ ਮੈਂ ਬੇਨਤੀ ਕਰੂੰਗਾ ਕਿ ਇਸ ਮੁੱਦੇ ਨੂੰ ਸਾਨੂੰ ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਨਾ, ਇਸੇ ਤਰ੍ਹਾਂ ਪ੍ਰੋਵਿੰਸ਼ੀਅਲੀ ਵੀ ਔਰ ਮਿਊਨਿਸਪਲੀ ਵੀ bring them to account, because we are accountable to you. You have voted for us, and our job is to make sure to listen to you and address your concerns. ਮੇਰੇ ਬੂਹੇ ਖੁੱਲ੍ਹੇ ਨੇ, ਮੈਂ ਜਦੋਂ ਵੀ ਤੁਸੀਂ ਮੈਨੂੰ ਹਾਜ਼ਰ ਕਰੋਗੇ, ਜਦੋਂ ਮੈਨੂੰ ਕਾਲ ਕਰਦੇ ਆ, ਤਿੰਨ ਵਾਰੀ ਕਾਲ ਕਰਦੇ, ਇੱਕ ਵਾਰੀ ਮੈਂ ਜਵਾਬ ਮੈਂ ਜ਼ਰੂਰ ਚੁੱਕ ਲੈਣਾ। ਪਰ ਇਹਨੂੰ ਪੋਲੀਟੀਸਾਈਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜੇ ਸਾਡੇ ਭਾਈ ਨੇ ਪ੍ਰੋਵਿੰਸ਼ੀਅਲ, ਉਹਨਾਂ ਨੂੰ ਤੁਸੀਂ ਦੇਖੋ, 200-200 ਡਾਲਰ ਘਰ ਭੇਜਿਆ ਹੈ ਪ੍ਰੋਵਿੰਸ਼ੀਅਲੀ ਇਲੈਕਸ਼ਨ ਤੋਂ ਪਹਿਲਾਂ, ਉਸ ਤੋਂ ਪਹਿਲਾਂ ਸਟਿੱਕਰ ਦੇ ਪੈਸੇ ਖਤਮ ਕੀਤੇ ਨੇ। ਯਾਰ, ਉਹੀ ਪੈਸੇ ਤੁਸੀਂ ਲਾ ਦਿਓ ਸਾਡੀ ਸੇਫਟੀ ਵਾਸਤੇ। ਤੁਸੀਂ ਪੁਲਿਸ ਨੂੰ ਦਿਓ ਰਿਸੋਰਸਸ। ਸਾਡੀ ਪਾਪੂਲੇਸ਼ਨ ਵਧੀ ਹੈ, ਪੁਲਿਸ ਨੂੰ ਤੇ ਰਿਸੋਰਸਸ ਚਾਹੀਦੇ ਨੇ ਨਾ, ਉਹਨਾਂ ਨੂੰ ਬੰਦੇ ਚਾਹੀਦੇ ਨੇ। ਫਿਰ ਉਹ ਬੰਦੇ ਟ੍ਰੇਨ ਕਰਨਗੇ, ਹਾਇਰ ਕਰਨਗੇ, ਟ੍ਰੇਨ ਕਰਨਗੇ, ਫਿਰ ਉਹ ਉਹਨਾਂ ਨੇ ਉਹ ਕਮਿਊਨਿਟੀ 'ਚ ਲੈ ਕੇ ਆਣੇ ਨੇ। ਉਹ ਫੈਡਰਲੀ ਮੈਂ ਜਿੰਨੇ ਵੀ ਕਰ ਲਵਾਂ, ਅਸੀਂ we can not directly give funding to police. It's a province. ਅਸੀਂ ਪਿਛਲੇ ਸਾਲ 121 ਮਿਲੀਅਨ ਪ੍ਰੋਵਿੰਸ ਆਫ ਓਨਟਾਰੀਓ ਨੂੰ ਦਿੱਤਾ to fight gun and gangs. Peel ਨੂੰ 8 ਲੱਖ ਡਾਲਰ ਮਿਲਿਆ ਸੀ। CBSA ਨੂੰ ਸਕੈਨਰ ਅਸੀਂ ਪੁਸ਼ ਕਰ ਕਰਕੇ ਅਸੀਂ ਸਕੈਨਰ, ਮੋਬਾਈਲ ਸਕੈਨਰ ਲੈ ਕੇ ਦਿੱਤੇ। ਟੀਮ ਬਰੈਂਪਟਨ ਉਹਦੇ 'ਚ ਸ਼ਾਮਲ। ਅਸੀਂ ਹਾਜ਼ਰ ਹਾਂ, ਇਹ ਕੈਨੇਡਾ ਹੈ, ਕਿਉਂਕਿ ਸਾਡਾ ਕਨਸੈਪਟ ਇਹ ਹੈ ਕਿ ਜਿੱਦਾਂ ਆਪਾਂ ਉੱਥੋਂ ਆਏ ਹਾਂ ਨਾ, ਇੰਡੀਆ, ਪਾਕਿਸਤਾਨ, ਬੰਗਲਾਦੇਸ਼, ਉੱਥੇ ਸੈਂਟਰਲ ਜਿਹੜੀ ਗਵਰਨਮੈਂਟ ਹੁੰਦੀ ਹੈ, ਉਹਦੇ ਕੋਲ ਪਾਵਰ ਜ਼ਿਆਦਾ ਹੁੰਦੀ ਹੈ। ਇੱਥੇ power is defined under the constitution. We can not, ਹੁਣ ਦੇਖੋ ਨਾ ਤੁਸੀਂ, ਆਟਵਾ ਦੇ ਵਿੱਚ ਫਰੀਡਮ ਕਾਨਵਾਏ ਪਾਰਲੀਮੈਂਟ ਦੇ ਸਾਹਮਣੇ 15 ਦਿਨ, 20 ਦਿਨ ਬੈਠੇ ਰਹੇ। ਫੈਡਰਲ ਗਵਰਨਮੈਂਟ ਨੂੰ first time Emergencies Act invoke ਕਰਨਾ ਪਿਆ ਉਹ ਖਾਲੀ ਕਰਾਉਣ ਵਾਸਤੇ।
ਤੇ ਇਹ ਸਾਨੂੰ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਜਿਹਦੀ ਰਿਸਪੌਂਸਿਬਿਲਿਟੀ ਹੈ, ਉਹਨੂੰ we need to bring them to account. ਇਹ ਫਿਰ ਸਾਡੇ ਮੁੱਦੇ ਹੱਲ ਹੋਣਗੇ। ਜਿੱਥੇ ਮੇਰੀ ਲੋੜ ਪਵੇ, ਮੈਂ ਸਭ ਤੋਂ ਪਹਿਲੇ ਹਾਜ਼ਰ। ਤੇ ਮੈਂ ਸਭ ਦਾ ਬਹੁਤ ਧੰਨਵਾਦ ਕਰਨਾ ਔਰ ਬਲੈਕ ਓਕ ਕਲੱਬ ਦਾ ਔਰ ਪੂਰੀ ਟੀਮ ਦਾ ਬਹੁਤ ਧੰਨਵਾਦ ਕਰਨਾ ਕਿ ਇਹ ਇੰਨਾ ਅੱਛਾ ਇਵੈਂਟ ਔਰ Canada Day ਦੇ ਉੱਤੇ ਇਹ ਸੈਲੀਬ੍ਰੇਸ਼ਨ ਕੀਤੀ ਹੈ। Happy Canada Day to everyone. ਔਰ ਥੋੜ੍ਹੀ ਜਿਹੀ ਰਿਪੋਰਟ ਇਹ ਕਰਨਾ ਚਾਹਾਂਗਾ ਕਿ ਦੇਖੋ, ਜਦੋਂ ਦਾ ਸਾਡੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਆਏ ਨੇ, ਤੁਸੀਂ ਵੋਟ ਦਿੱਤਾ ਹੈ, ਅਸੀਂ ਕ੍ਰਾਈਸਿਸ ਤੋਂ ਹਲੇ ਨਿਕਲੇ ਨਹੀਂ। ਤੁਸੀਂ ਦੇਖੋ, ਸਾਊਥ ਆਫ the border ਜਿਹੜਾ ਟੈਰਿਫ ਵਾਲੇ ਇੰਪੋਜ਼ ਹੈ, ਅਨਜਸਟੀਫਾਈਡ ਟੈਰਿਫ ਸਾਡੇ ਉੱਤੇ, we haven't come out yet ਉਹਦੇ 'ਚ। ਜਿੱਦਾਂ ਜਾਬਾਂ ਲੂਜ਼ ਹੋ ਰਹੀਆਂ ਹੈਮਿਲਟਨ ਦੇ ਵਿੱਚ, ਤੁਸੀਂ ਦੇਖੋ ਜਿਹੜੀ ਜਿੱਥੇ ਜਿੱਥੇ ਸਟੀਲ ਮਿਲਸ ਹੈ ਜਾਂ ਜਿੱਥੇ ਲੰਬਰ ਦੀ ਇੰਡਸਟਰੀ ਹੈ, ਉੱਥੇ ਕਮਿਊਨਿਟੀਜ਼ ਨੂੰ ਦੇਖੋ ਕਿੰਨਾ ਇੰਪੈਕਟਫੁਲ ਹੋ ਰਿਹਾ। ਪਰ we're standing up to protect our workers and businesses. ਜਿਹੜੀ ਵਨ ਕੈਨੇਡੀਅਨ ਇਕਾਨਮੀ ਦਾ ਜਿਹੜਾ ਐਕਟ ਮਨਜ਼ੂਰ ਹੋਇਆ, ਬਿੱਲ ਪਾਸ ਹੋਇਆ, ਪਹਿਲਾਂ ਇਹ ਸੀ ਕਿ ਸਾਡੇ ਸੂਬਿਆਂ ਦੇ ਵਿੱਚ ਤੁਸੀਂ ਇੱਕ ਦੂਸਰੇ ਸੂਬੇ 'ਚ ਅਗਰ ਟ੍ਰੇਡ ਕਰਦੇ ਸੀ ਤੇ ਟੈਰਿਫ ਸਨ ਡਿਫਰੈਂਟ। ਉਹਨੂੰ ਰਿਮੂਵ ਕਰਨ ਵਾਸਤੇ, ਬੈਰੀਅਰ ਰਿਮੂਵ ਕਰਨ ਵਾਸਤੇ, ਤਾਂ ਕਿ ਅਸੀਂ ਆਪਣੇ ਮੁਲਕ ਦੇ ਵਿੱਚ ਅਸੀਂ ਟ੍ਰੇਡ ਕਰ ਸਕੀਏ, ਤੇ ਜਿਹੜਾ ਇੰਪੈਕਟ ਹੈ 200 ਬਿਲੀਅਨ ਦਾ, ਜਿੱਦਾਂ ਜੌਬਾਂ ਕ੍ਰੀਏਟ ਹੋਣੀਆਂ, ਫਿਰ ਇਹਦਾ ਪੋਟੈਂਸ਼ੀਅਲ ਬਿਗ ਨੈਸ਼ਨਲ ਪ੍ਰੋਜੈਕਟਸ ਜਿਹੜੇ ਨੇ ਉਹ ਆਣਗੇ ਉੱਥੇ। ਡਿਫੈਂਸ ਦੇ ਵਿੱਚ ਜਿੱਦਾਂ ਸਾਡੀ ਸੋਵਰਨਟੀ ਨੂੰ ਚੈਲੰਜ ਹੋਇਆ, ਤੇ ਜੇ ਆਪਾਂ ਅੱਜ ਇਨਵੈਸਟ ਨਹੀਂ ਕਰਦੇ, ਆਪਣੇ ਬਾਰਡਰ ਨੂੰ ਸਿਕਿਉਰ ਨਹੀਂ ਕਰਦੇ, ਆਪਣੀ ਸੋਵਰਨਟੀ ਨੂੰ ਕਿਸ ਤਰ੍ਹਾਂ ਅਸੀਂ ਮੇਨਟੇਨ ਕਰਾਂਗੇ? ਉਹਦੇ ਵਾਸਤੇ ਸਟਰੋਂਗ ਬਾਰਡਰ ਐਕਟ ਬਿੱਲ ਪਾਸ ਹੋਇਆ ਪਾਰਲੀਮੈਂਟ ਤੋਂ। 9 ਬਿਲੀਅਨ ਦੀ ਹਿਸਟੋਰਿਕ ਇਨਵੈਸਟਮੈਂਟ ਆਪਣਾ ਡਿਫੈਂਸ ਦੇ ਵਿੱਚ ਹੋ ਰਹੀ ਹੈ। ਔਰ ਇਸ ਮੁੱਦੇ ਵਾਸਤੇ ਟੂ ਰੀਅਲਾਈਜ਼ ਕਿ ਜਿਹੜਾ ਆਪਣੇ GTA ਦੇ ਵਿੱਚ ਕ੍ਰਾਈਮ ਵਾਲਾ ਹੈ, ਟੂ ਕੰਬੈਟ ਕ੍ਰਾਈਮ, ਉਹ ਇੱਕ ਮਿਨਿਸਟਰੀ ਕ੍ਰੀਏਟ ਕਰ ਦਿੱਤੀ ਤਾਂ ਕਿ, ਔਰ ਇਹ ਤੁਹਾਡੀ ਆਵਾਜ਼ ਨਾਲ ਹੋਈ ਕਿ we have listened, heard clearly, and we are working on it. We're playing our role. We ask provinces and municipal to come on board because ਇਹ ਇਕੱਠਿਆਂ ਮਿਲ ਕੇ ਇਹ ਜਿਹੜਾ ਇਹ ਮੁੱਦਾ ਹੈ, ਇਹਨੂੰ ਅਸੀਂ ਇਕੱਠਿਆਂ ਮਿਲ ਕੇ ਇਹਨੂੰ ਅਸੀਂ ਕੰਬੈਟ ਕਰਾਂਗੇ। ਔਰ ਮੈਂ ਧੰਨਵਾਦ ਕਰਾਂ ਤੁਹਾਡਾ ਸਾਰਿਆਂ ਦਾ। Thank you so much. ਤੇ ਬੀਬੀਆਂ ਨੂੰ ਪਲੀਜ਼ ਜਿਹੜਾ ਨਾ ਥੋੜ੍ਹਾ ਅੱਗੇ ਬਿਠਾ ਦਿਆ ਕਰੋ, ਤੁਹਾਡੀ ਮਿਹਰਬਾਨੀ। ਜਾਂ ਅੱਧਾ ਹਿੱਸਾ ਬੀਬੀਆਂ ਵਾਸਤੇ ਇੱਧਰ ਰੱਖ ਦਿਆ ਕਰੋ। ਬੀਬੀਆਂ ਪਿੱਛੇ ਬੈਠੀਆਂ, ਇਹਨਾਂ ਵਾਸਤੇ ਤਾੜੀਆਂ ਮਾਰ ਦਿਓ।
ਦੇਖੋ, ਮੈਂ ਬਾਇਸ ਹਾਂ, I was raised by single mom. ਮੇਰੇ ਫਾਦਰ ਜੀ ਦੀ ਡੈਥ ਹੋ ਗਈ ਸੀ ਤੇ ਬਹੁਤ ਛੋਟਾ ਸਾਂ ਤੇ ਮਾਂ ਨੇ ਪਾਲਿਆ। ਤੇ ਬੀਬੀਆਂ ਵਾਸਤੇ ਇਹਨਾਂ ਦੇ ਜਿਹੜੇ ਸੈਕਰੀਫਾਈਸਸ ਨੇ, ਜਿੱਦਾਂ ਇਹ ਸਾਨੂੰ ਤਿਆਰ ਕਰਕੇ ਬਾਹਰ ਭੇਜਦੇ ਨੇ, ਸਾਡੇ ਵਾਸਤੇ ਖਾਣਾ ਬਣਾਉਂਦੇ ਨੇ, ਸਾਡੀ ਕੇਅਰ ਕਰਦੇ ਨੇ, ਔਰ ਜੋ ਲਾਇਲਟੀ ਹੈ, ਜੋ ਪਿਆਰ ਮੁਹੱਬਤ, ਜੋ ਬੱਚਿਆਂ ਨੂੰ ਜਿਸ ਤਰ੍ਹਾਂ ਪਾਲਦੇ ਨੇ, ਫਿਰ ਸਾਡੀ ਨੇਸ਼ਨ ਬਿਲਡ ਕਰਦੇ ਨੇ। ਸਾਡੇ ਘਰਾਂ ਦੇ ਵਿੱਚ ਜਿਹੜੀ ਪੰਜਾਬੀ ਬੋਲੀ ਜਾਂਦੀ ਹੈ, ਇਹਨਾਂ ਦੀ ਵਜ੍ਹਾ ਨਾਲ ਬੋਲੀ ਜਾਂਦੀ ਹੈ। ਇੱਕ ਵਾਰੀ ਦਿਲ ਖੋਲ੍ਹ ਕੇ ਤਾੜੀਆਂ ਮਾਰ ਦਿਓ। Thank you, thank you so much, so kind of you.